ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਇੱਕ ਬਹੁਤ ਹੀ ਪਿਆਰੇ ਦੋਸਤ ਬੈਂਕ ਮੁਲਾਜ਼ਮ ਹਨ, ਬਹੁਤ ਹੀ ਮਿਹਨਤੀ ਅਤੇ ਹਮੇਸ਼ਾ ਖੁਸ਼ ਰਹਿਣ ਵਾਲੇ ਅਤੇ ਚਿਹਰੇ 'ਤੇ ਹਰ ਵਕਤ ਇੱਕ ਆਭਾ ਝਲਕਦੀ ਹੈ। ਉਹਨਾਂ ਨੇ ਮੇਰੇ ਨਾਲ ਕੁਝ ਗੱਲਾਂ ਲਿਖਤੀ ਰੂਪ ਵਿੱਚ ਅਤੇ ਕੁਝ ਵਿਚਾਰ ਵਟਾਂਦਰੇ ਦੌਰਾਨ ਸਾਂਝੀਆਂ ਕੀਤੀਆਂ। ਪੇਸ਼ ਹੈ ਉਹਨਾਂ ਵਿੱਚੋਂ ਹੀ ਇੱਕ ਆਦਤ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਧੁੱਪ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਸਰੀਰ ਦੀ ਵਿਟਾਮਿਨ ਡੀ ਦੀ ਪੂਰਤੀ ਜਿੰਨੀ ਧੁੱਪ ਵਿੱਚੋਂ ਹੁੰਦੀ ਹੈ, ਉਹ ਗੋਲੀਆਂ ਨਹੀਂ ਕਰ ਸਕਦੀਆਂ। ਕੁਝ ਨੁਸਖੇ ਹਨ ਜੋ ਕਿ ਮਾਨਸਿਕ ਸ਼ਕਤੀ ਨੂੰ ਵੀ ਵਧਾਉਂਦੇ ਹਨ। ਉਹ ਛੁੱਟੀ ਵਾਲੇ ਦਿਨ ਛੱਤ 'ਤੇ ਚਟਾਈ ਵਿਛਾ ਕੇ ਜ਼ਿਆਦਾ ਤੋਂ ਜ਼ਿਆਦਾ ਧੁੱਪ ਲੈਣ ਲਈ ਲੇਟ ਜਾਂਦੇ ਹਨ। ਆਪਣੇ ਪੈਰ ਸੂਰਜ ਵੱਲ ਇਸ ਤਰ੍ਹਾਂ ਰੱਖਦੇ ਹਨ ਕਿ ਸੂਰਜ ਦੀਆਂ ਕਿਰਨਾਂ ਨੱਕ ਵਿੱਚ ਪੈ ਸਕਣ। ਇਹ ਸੂਰਜ ਦੀਆਂ ਕਿਰਨਾਂ ਉਹਨਾਂ ਨੂੰ ਆਤਮਿਕ ਤੌਰ 'ਤੇ ਠੰਡਾ ਅਤੇ ਰਿਲੈਕਸ ਕਰਦੀਆਂ ਹਨ। ਇਸ ਤੋਂ ਇਲਾਵਾ ਸਵੇਰੇ ਸਵੇਰੇ ਸੂਰਜ ਦੀਆਂ ਕਿਰਨਾਂ ਨੂੰ ਅੱਧ ਖੁੱਲ੍ਹੀਆਂ ਅੱਖਾਂ ਨਾਲ ਸਤਰੰਗੀ ਪੀਂਘ ਵਰਗੇ ਸਾਰੇ ਰੰਗ ਦਿਖਾਈ ਦਿੰਦੇ ਹਨ। ਇਹ ਉਹਨਾਂ ਦੀ ਅਧਿਆਤਮਿਕ ਸ਼ਕਤੀ ਵਿੱਚ ਵੀ ਵਾਧਾ ਕਰਦੀ ਹੈ। ਇਸ ਤੋਂ ਬਾਅਦ ਬੈਠਦੇ ਹੋਏ ਪੂਰੀ ਧੁੱਪ ਦਾ ਆਨੰਦ ਲੈਂਦੇ ਹੈ ਅਤੇ ਪਹਿਲਾਂ ਖੱਬਾ ਕੰਨ, ਫਿਰ ਦੂਜੇ ਸੱਜੇ ਕੰਨ ਨੂੰ ਸੂਰਜ ਦੀ ਦਿਸ਼ਾ ਵਿੱਚ ਕਰਦੇ ਹਨ, ਜਿਸ ਨਾਲ ਕਰਮਵਾਰ ਚੀਤੇ ਜਿਹੀ ਸ਼ਕਤੀ ਅਤੇ ਬਲਦ ਵਰਗੀ ਸ਼ਕਤੀ ਦਾ ਸੰਚਾਰ ਮਹਿਸੂਸ ਹੁੰਦਾ ਹੈ। ਕੰਨਾਂ ਬਾਰੇ ਸ਼ਕਤੀ ਸਰੋਤ ਮਹਾਂਭਾਰਤ ਦੇ ਯੋਧੇ ਕਰਨ ਤੋਂ ਹੈ ਅਤੇ ਸੰਸਕ੍ਰਿਤ ਵਿੱਚ ਕਰਨ ਕੰਨ ਹੀ ਹੁੰਦਾ ਹੈ। ਡਾਇਨਾਸੌਰ ਬਾਰੇ ਕਿਹਾ ਗਿਆ ਹੈ ਕਿ ਸੌਰ ਦਾ ਮਤਲਬ ਸੂਰਜ ਦੀ ਸ਼ਕਤੀ ਹੈ। ਅੱਜ ਦੋ ਛੋਟੀਆਂ ਕਹਾਣੀਆਂ ਜੋ ਕਿ ਹਿੰਦੂ ਧਰਮ ਦੇ ਗ੍ਰੰਥ ਪੁਰਾਣ ਅਤੇ ਮਹਾਂਭਾਰਤ ਵਿੱਚੋਂ ਹਨ, ਸੁਣਾ ਰਿਹਾ ਹਾਂ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ ਕਿ ਮੇਰੀਆਂ ਕੁਝ ਕਹਾਣੀਆਂ ਕਾਲਪਨਿਕ ਅਤੇ ਕੁਝ ਸੱਚੀਆਂ ਹੁੰਦੀਆਂ ਹਨ, ਪਰ ਫਿਰ ਵੀ ਕੁਝ ਸਾਥੀਆਂ ਨੂੰ ਇਤਰਾਜ਼ ਹੁੰਦਾ ਹੈ ਕਿ 21ਵੀਂ ਸਦੀ ਵਿੱਚ ਪਹੁੰਚ ਕੇ ਵੀ ਮੈਂ ਅੰਧ ਵਿਸ਼ਵਾਸ ਫੈਲਾ ਰਿਹਾ ਹਾਂ। ਮੇਰਾ ਮਕਸਦ ਸਿਰਫ ਲਿਖੇ ਹੋਏ ਨੂੰ ਹੀ ਸਰਲ ਭਾਸ਼ਾ ਅਤੇ ਸੰਖੇਪ ਵਿੱਚ ਦੱਸਣਾ ਹੈ ਕਿ ਭਾਰਤ ਵਿੱਚ ਕੀ ਕੁਝ ਲਿਖਿਆ ਗਿਆ ਹੈ। ਇਹਨਾਂ 'ਤੇ ਵਿਸ਼ਵਾਸ ਕਰਨਾ ਜਾਂ ਨਾ ਕਰਨਾ ਆਪਣੀ ਆਪਣੀ ਮਰਜ਼ੀ ਅਤੇ ਸ਼ਰਧਾ 'ਤੇ ਨਿਰਭਰ ਕਰਦਾ ਹੈ। ਭਾਰਤ ਵਾਸੀ ਹੋਣ ਨਾਤੇ ਲੋਕਾਂ ਦੇ ਵਿਸ਼ਵਾਸਾਂ ਅਤੇ ਪਰੰਪਰਾਵਾਂ ਤੋਂ ਜਾਣੂ ਹੋਣਾ ਕੋਈ ਮਾੜੀ ਗੱਲ ਨਹੀਂ, ਕਿਉਂਕਿ ਐਨੇ ਲੋਕ ਧਾਰਮਿਕ ਹਨ, ਕੁਝ ਨਾ ਕੁਝ ਕਾਰਨ ਤਾਂ ਹੋਵੇਗਾ ਹੀ, ਪਰ ਇੱਕ ਆਸਥਾ ਨਾਲ ਤਾਂ ਜੋ ਲੋਕ ਜੁੜੇ ਹੋਏ ਹੀ ਹਨ। ਪਹਿਲੀ ਕਹਾਣੀ ਪੇਸ਼ ਹੈ। ਆਕਾਸ਼ ਵਿੱਚ ਭਗਵਾਨ ਵਿਸ਼ਨੂੰ ਆਪਣੇ ਵਾਹਨ ਗਰੁੜ 'ਤੇ ਸਵਾਰ ਹੋ ਕੇ ਨਿਕਲੇ ਹੋਏ ਸਨ। ਉਹ ਧਰਤੀ 'ਤੇ ਨਜ਼ਰ ਮਾਰਦੇ ਹਨ ਅਤੇ ਗਰੁੜ ਨੂੰ ਇੱਕ ਜਗ੍ਹਾ ਵੱਲ ਚੱਲਣ ਨੂੰ ਕਹਿੰਦੇ ਹਨ, ਜਿੱਥੇ ਇੱਕ ਰਾਜੇ ਦੀ ਰਾਜਕੁਮਾਰੀ ਦਾ ਵਿਆਹ ਹੋਣ ਵਾਲਾ ਹੁੰਦਾ ਹੈ। ਰਾਜੇ ਨੇ ਆਪਣੀ ਪੜੋਸੀ ਰਾਜੇ ਦੇ ਰਾਜਕੁਮਾਰ ਨਾਲ ਆਪਣੀ ਪੁੱਤਰੀ ਦਾ ਵਿਆਹ ਕਰਨਾ ਨਿਸ਼ਚਿਤ ਕੀਤਾ ਸੀ, ਪਰ ਰਾਜਕੁਮਾਰੀ ਦੇ ਭਰਾ ਦੀ ਗੁਆਂਢੀ ਰਾਜਕੁਮਾਰ ਨਾਲ ਦੁਸ਼ਮਣੀ ਸੀ। ਇਸ ਲਈ ਉਸਨੇ ਵੀ ਆਪਣੇ ਤੌਰ 'ਤੇ ਆਪਣੀ ਭੈਣ ਦਾ ਵਿਆਹ ਕਿਸੇ ਹੋਰ ਰਾਜਕੁਮਾਰ ਨਾਲ ਨਿਸ਼ਚਿਤ ਕਰ ਲਿਆ।
ਪਿਓ ਪੁੱਤਰ ਆਪਸ ਵਿੱਚ ਆਪਣੀ ਜਿੱਦ ਪੁਗਾਉਣ ਤੇ ਲੱਗੇ ਹੋਏ ਸਨ। ਮਿੱਥੇ ਦਿਨ ਤੋਂ ਪਹਿਲਾਂ ਹੀ ਦੋਵੇਂ ਬਰਾਤਾਂ ਆ ਗਈਆਂ ਸਨ ਅਤੇ ਉਹਨਾਂ ਵਿੱਚ ਝਗੜਾ ਹੋ ਰਿਹਾ ਸੀ ਕਿ ਰਾਜਕੁਮਾਰੀ ਕਿਸ ਨਾਲ ਤੋਰੀ ਜਾਵੇਗੀ। ਹੁਣ ਗਰੁੜ ਭਗਵਾਨ ਵਿਸ਼ਨੂੰ ਨੂੰ ਪੁੱਛਦਾ ਹੈ ਕਿ ਇਹਨਾਂ ਵਿੱਚੋਂ ਕਿਸ ਨਾਲ ਇਹ ਰਾਜਕੁਮਾਰੀ ਤੋਰੀ ਜਾਵੇਗੀ? ਭਗਵਾਨ ਵਿਸ਼ਨੂੰ ਜਵਾਬ ਦਿੰਦੇ ਹਨ, ਕਿਸੇ ਨਾਲ ਵੀ ਨਹੀਂ। ਇਸ ਰਾਜਕੁਮਾਰੀ ਦੀ ਕਿਸਮਤ ਵਿੱਚ ਇੱਕ ਤੀਸਰਾ ਬੰਦਾ ਲਿਖਿਆ ਹੈ। ਗਰੁੜ ਪੁੱਛਦਾ ਹੈ ਕਿ ਉਹ ਕੌਣ ਹੈ? ਤਾਂ ਭਗਵਾਨ ਜਵਾਬ ਦਿੰਦੇ ਹਨ ਕਿ ਉਹ ਜੋ ਭਿਖਾਰੀ ਮਹਿਲ ਦੇ ਬਾਹਰ ਬੈਠਾ ਹੈ, ਉਸੇ ਨਾਲ ਇਸ ਦਾ ਵਿਆਹ ਹੋਵੇਗਾ। ਹੁਣ ਗਰੁੜ ਕਹਿੰਦਾ ਹੈ ਕਿ ਕਿੱਥੇ ਐਨੀ ਸੋਹਣੀ ਰਾਜਕੁਮਾਰੀ ਅਤੇ ਕਿੱਥੇ ਇਹ ਭਿਖਾਰੀ? ਭਗਵਾਨ ਕਹਿੰਦੇ ਹਨ ਕਿ ਲਿਖਿਆ ਹੀ ਇਸੇ ਤਰ੍ਹਾਂ ਹੈ। ਗਰੁੜ ਕਹਿੰਦਾ ਹੈ ਕਿ ਮੈਂ ਇਸ ਤਰ੍ਹਾਂ ਇਹ ਜ਼ੁਲਮ ਨਹੀਂ ਹੋਣ ਦੇਵਾਂਗਾ। ਉਹ ਭਗਵਾਨ ਵਿਸ਼ਨੂੰ ਨੂੰ ਛੱਡ ਕੇ ਆ ਜਾਂਦਾ ਹੈ। ਉਹ ਸੋਚਦਾ ਹੈ ਕਿ ਜੇਕਰ ਇਹ ਭਿਖਾਰੀ ਹੀ ਇੱਥੇ ਨਾ ਰਹੇ ਤਾਂ ਵਿਆਹ ਕਿਸ ਤਰ੍ਹਾਂ ਹੋ ਸਕੇਗਾ? ਉਹ ਭਿਖਾਰੀ ਨੂੰ ਉੱਥੋਂ ਚੁੱਕ ਕੇ ਦੂਰ ਦੁਰਾਡੇ ਇੱਕ ਪਹਾੜੀ ਗੁਫਾ ਵਿੱਚ ਛੱਡ ਆਉਂਦਾ ਹੈ ਕਿ ਇਹ ਕਦੇ ਵੀ ਵਿਆਹ ਵਾਲੇ ਮੰਡਪ ਤੱਕ ਨਹੀਂ ਪਹੁੰਚ ਸਕੇਗਾ। ਹੁਣ ਉਹ ਵਾਪਸ ਫਿਰ ਉਸੇ ਜਗ੍ਹਾ ਪਹੁੰਚ ਜਾਂਦਾ ਹੈ ਜਿੱਥੇ ਝਗੜਾ ਚੱਲ ਰਿਹਾ ਸੀ। ਕੋਈ ਫੈਸਲਾ ਨਹੀਂ ਹੋ ਰਿਹਾ ਸੀ। ਵਕਤ ਦੁਪਹਿਰ ਦਾ ਹੋ ਗਿਆ ਸੀ ਤਾਂ ਗਰੁੜ ਨੂੰ ਖਿਆਲ ਆਇਆ ਕਿ ਉਸ ਵਿਚਾਰੇ ਭਿਖਾਰੀ ਨੂੰ ਗੁਫਾ ਵਿੱਚ ਬੰਦ ਕਰ ਆਇਆ ਹਾਂ, ਉਹ ਤਾਂ ਭੁੱਖਾ ਹੀ ਹੋਵੇਗਾ। ਉਸ ਨੂੰ ਕੁਝ ਆਦਮੀ ਇੱਕ ਵੱਡੀ ਫਲਾਂ ਦੀ ਟੋਕਰੀ ਲੈ ਕੇ ਜਾਂਦੇ ਨਜ਼ਰ ਆਏ, ਜੋ ਉੱਥੇ ਲੈ ਕੇ ਜਾ ਰਹੇ ਸਨ ਜਿਸ ਰਾਜਕੁਮਾਰ ਨਾਲ ਕੁੜੀ ਦੇ ਭਰਾ ਨੇ ਰਿਸ਼ਤਾ ਪੱਕਾ ਕੀਤਾ ਹੋਇਆ ਸੀ। ਗਰੁੜ ਨੇ ਝਪਟ ਕੇ ਉਹ ਟੋਕਰੀ ਆਪਣੇ ਕਾਬੂ ਵਿੱਚ ਕਰ ਲਈ ਅਤੇ ਉੱਡ ਕੇ ਉਸ ਗੁਫਾ ਅੰਦਰ ਪਹੁੰਚਿਆ। ਅੱਗੇ ਕੀ ਦੇਖਦਾ ਹੈ ਕਿ ਮੰਡਪ ਤਿਆਰ ਹੈ ਅਤੇ ਭਗਵਾਨ ਵਿਸ਼ਨੂੰ ਸਮੇਤ ਲਕਸ਼ਮੀ ਬਿਰਾਜਮਾਨ ਹਨ ਅਤੇ ਪੰਡਤ ਵੀ ਤਿਆਰ ਹੈ ਅਤੇ ਲਾੜੇ ਦੇ ਰੂਪ ਵਿੱਚ ਉਹ ਭਿਖਾਰੀ ਵੀ ਮੌਜੂਦ ਹੈ। ਗਰੁੜ ਪੁੱਛਦਾ ਹੈ ਕਿ ਇਹ ਕੀ ਹੈ? ਭਗਵਾਨ ਕਹਿੰਦੇ ਹਨ ਕਿ ਤੇਰਾ ਹੀ ਇੰਤਜ਼ਾਰ ਸੀ, ਹੁਣ ਤੂੰ ਰਾਜਕੁਮਾਰੀ ਨੂੰ ਲੈ ਆਇਆ ਹੈ ਤਾਂ ਵਿਆਹ ਸੰਪੰਨ ਹੋ ਜਾਵੇਗਾ, ਕਿਉਂਕਿ ਕੰਨਿਆਦਾਨ ਤੇਰੇ ਹੱਥੋਂ ਹੀ ਹੋਣਾ ਹੈ। ਗਰੁੜ ਹੈਰਾਨ ਹੋ ਕੇ ਪੁੱਛਦਾ ਹੈ ਕਿ ਮੈਂ ਤਾਂ ਕਿਸੇ ਨੂੰ ਲੈ ਕੇ ਨਹੀਂ ਆਇਆ, ਬਸ ਫਲਾਂ ਦੀ ਟੋਕਰੀ ਇਸ ਦੇ ਭੋਜਨ ਵਾਸਤੇ ਲੈ ਕੇ ਆਇਆ ਹਾਂ। ਭਗਵਾਨ ਕਹਿੰਦੇ ਹਨ, ਟੋਕਰੀ ਖੋਲ੍ਹ ਕੇ ਦੇਖ। ਜਦੋਂ ਟੋਕਰੀ ਖੋਲ੍ਹੀ ਜਾਂਦੀ ਹੈ ਤਾਂ ਉੱਪਰ ਫਲ ਹੁੰਦੇ ਹਨ ਅਤੇ ਥੱਲੇ ਰਾਜਕੁਮਾਰੀ ਹੁੰਦੀ ਹੈ। ਗਰੁੜ ਹੱਕਾ ਬੱਕਾ ਰਹਿ ਜਾਂਦਾ ਹੈ ਕਿ ਇਹ ਕਿਸ ਤਰ੍ਹਾਂ ਹੋ ਗਿਆ। ਭਗਵਾਨ ਦੱਸਦੇ ਹਨ ਕਿ ਰਾਜਕੁਮਾਰੀ ਦੇ ਭਰਾ ਨੇ ਇਹ ਵਿਉਂਤ ਬਣਾਈ ਸੀ ਕਿ ਫਲਾਂ ਦੀ ਟੋਕਰੀ ਭੇਜਣ ਦੇ ਬਹਾਨੇ ਰਾਜਕੁਮਾਰੀ ਨੂੰ ਚੁੱਪਚਾਪ ਆਪਣੀ ਪਸੰਦ ਦੇ ਰਾਜਕੁਮਾਰ ਦੇ ਡੇਰੇ ਪਹੁੰਚਾ ਦਿੰਦੇ ਹਾਂ, ਉੱਥੇ ਹੀ ਵਿਆਹ ਹੋ ਜਾਵੇਗਾ, ਫਿਰ ਕੋਈ ਕੁਝ ਨਹੀਂ ਕਰ ਸਕਦਾ। ਪਰ ਉਹ ਟੋਕਰੀ ਤੂੰ ਲੈ ਆਇਆ। ਜਿਸ ਤਰ੍ਹਾਂ ਮੈਂ ਤੈਨੂੰ ਕਿਹਾ ਸੀ ਕਿ ਵਿਆਹ ਇਸੇ ਨਾਲ ਹੋਣਾ ਹੈ, ਤਾਂ ਹੁਣ ਕੰਨਿਆਦਾਨ ਕਰ, ਕਿਉਂਕਿ ਕੁੜੀ ਨੂੰ ਵਿਆਹ ਮੰਡਪ ਤੱਕ ਲੈ ਕੇ ਜਾਣ ਦੀ ਜ਼ਿੰਮੇਵਾਰੀ ਪਿਤਾ ਦੀ ਹੀ ਹੁੰਦੀ ਹੈ।
ਇਸ ਤਰੀਕੇ ਨਾਲ ਵਿਆਹ ਹੋ ਜਾਂਦਾ ਹੈ ਅਤੇ ਭਗਵਾਨ ਉਹਨਾਂ ਨੂੰ ਖੁਸ਼ ਅਤੇ ਖੁਸ਼ਹਾਲ ਰਹਿਣ ਦਾ ਅਸ਼ੀਰਵਾਦ ਦੇ ਕੇ ਵਾਪਸ ਰਾਜਾ ਕੋਲ ਛੱਡ ਆਉਂਦੇ ਹਨ। ਰਾਜਾ ਆਪਣੇ ਧੀ ਜਵਾਈ ਨੂੰ ਮਾਲਾਮਾਲ ਕਰ ਦਿੰਦਾ ਹੈ ਅਤੇ ਉਹ ਆਪਣਾ ਜੀਵਨ ਰਾਜੀ ਖੁਸ਼ੀ ਬਤੀਤ ਕਰਨ ਲੱਗਦੇ ਹਨ। ਗਰੁੜ ਦੀ ਵੀ ਸੰਤੁਸ਼ਟੀ ਹੋ ਜਾਂਦੀ ਹੈ ਕਿ ਜੋ ਵਿਧਾਤਾ ਲਿਖਦਾ ਹੈ, ਉਹ ਹੋ ਕੇ ਹੀ ਰਹਿੰਦਾ ਹੈ। ਉਸ ਦੇ ਵਸੀਲੇ ਬਣ ਜਾਂਦੇ ਹਨ। ਦੂਸਰੀ ਕਹਾਣੀ ਯੋਧਾ ਕਰਨ ਦੀ ਹੈ, ਜੋ ਅਸਲ ਵਿੱਚ ਸੂਰਜ ਦੇ ਵਰਦਾਨ ਨਾਲ ਕੁਆਰੀ ਮਾਂ ਕੁੰਤੀ ਦੀ ਕੁੱਖੋਂ ਹੋਇਆ ਸੀ। ਉਹ ਕਵਚ ਕੁੰਡਲ ਲੈ ਕੇ ਹੀ ਜੰਮਿਆ ਸੀ। ਮਾਂ ਨੇ ਬਦਨਾਮੀ ਡਰੋਂ ਉਸ ਨੂੰ ਇੱਕ ਸੰਦੂਕ ਵਿੱਚ ਪਾ ਕੇ ਦਰਿਆ ਵਿੱਚ ਰੋੜ੍ਹ ਦਿੱਤਾ ਸੀ, ਜਿੱਥੋਂ ਇੱਕ ਬੇਔਲਾਦ ਵਿਅਕਤੀ ਅਧੀਰਥ ਨੇ, ਜੋ ਕਿ ਰਥਵਾਨ ਸੀ, ਉਸ ਨੂੰ ਫੜ ਕੇ ਆਪਣੇ ਪੁੱਤਰ ਦੇ ਰੂਪ ਵਿੱਚ ਪਾਲਿਆ ਸੀ। ਬੜੇ ਹੋ ਕੇ ਉਸਨੇ ਪਰਸ਼ੂਰਾਮ ਤੋਂ ਸਿੱਖਿਆ ਪ੍ਰਾਪਤ ਕੀਤੀ ਸੀ, ਜਿਸ ਨੇ ਉਸ ਨੂੰ ਆਪਣੀ ਕੁੱਲ ਗਲਤ ਦੱਸਣ ਤੇ ਸ਼ਰਾਪ ਦੇ ਦਿੱਤਾ ਸੀ ਕਿ ਯੁੱਧ ਦੀ ਪ੍ਰਾਪਤ ਕਲਾ ਉਸ ਦੇ ਉਸ ਵੇਲੇ ਕੋਈ ਕੰਮ ਨਹੀਂ ਆਏਗੀ ਜਦੋਂ ਉਸ ਨੂੰ ਇਸ ਦੀ ਸਭ ਤੋਂ ਵੱਧ ਜ਼ਰੂਰਤ ਹੋਵੇਗੀ। ਇਸ ਕਰਕੇ ਹੀ ਯੁੱਧ ਵਿੱਚ ਸਰਬਸ਼੍ਰੇਸ਼ਠ ਧਨੁਸ਼ਧਾਰੀ ਹੋਣ ਦੇ ਬਾਵਜੂਦ ਵੀ ਰਥ ਦਾ ਖੱਡੇ ਵਿੱਚ ਫਸਿਆ ਪਹੀਆ ਜਦੋਂ ਕਰਨ ਕੱਢ ਰਿਹਾ ਹੁੰਦਾ ਹੈ, ਤਾਂ ਯੁੱਧ ਦੇ ਨਿਹੱਥੇ ਤੇ ਵਾਰ ਨਾ ਕਰਨ ਦੇ ਕਾਨੂੰਨ ਨੂੰ ਕ੍ਰਿਸ਼ਨ ਦੇ ਅਰਜਨ ਨੂੰ ਜ਼ੋਰ ਦੇਣ ਤੇ ਤੋੜਦੇ ਹੋਏ ਤੀਰਾਂ ਨਾਲ ਛਲਣੀ ਕਰ ਦਿੰਦਾ ਹੈ। ਕਰਨ ਨੂੰ ਦਾਨਵੀਰ ਵੀ ਕਿਹਾ ਗਿਆ ਹੈ, ਕਿਉਂਕਿ ਉਸ ਕੋਲੋਂ ਆਪਣੇ ਪੁੱਤਰ ਅਰਜਨ ਨੂੰ ਬਚਾਉਣ ਲਈ ਇੰਦਰ ਦੇਵਤਾ ਉਸ ਦੇ ਕਵਚ ਕੁੰਡਲ ਲੈ ਕੇ ਨਿਹੱਥਾ ਕਰ ਦਿੰਦਾ ਹੈ। ਮਰਨ ਵਕਤ ਕ੍ਰਿਸ਼ਨ ਅਰਜਨ ਨੂੰ ਇੱਕ ਬ੍ਰਾਹਮਣ ਦੇ ਰੂਪ ਵਿੱਚ ਭਿੱਖਿਆ ਮੰਗਣ ਲਈ ਜ਼ਖਮੀ ਕਰਨ ਕੋਲ ਲੈ ਕੇ ਜਾਂਦਾ ਹੈ। ਉਹ ਇਹ ਦੱਸਣਾ ਚਾਹੁੰਦੇ ਹਨ ਕਿ ਕਰਨ ਵਰਗਾ ਦਾਨਵੀਰ ਕੋਈ ਨਹੀਂ ਹੈ। ਉਹ ਕਰਨ ਤੋਂ ਦਕਸ਼ਨਾ ਦੀ ਮੰਗ ਕਰਦੇ ਹਨ। ਕਰਨ ਕਹਿੰਦਾ ਹੈ ਕਿ ਉਹ ਯੁੱਧ ਦੇ ਮੈਦਾਨ ਵਿੱਚ ਕੀ ਦੇ ਸਕਦਾ ਹੈ? ਹਾਂ, ਉਸ ਦੇ ਕੁਝ ਦੰਦ ਸੋਨੇ ਦੇ ਹਨ। ਜੇ ਉਹ ਉਸ ਦੇ ਮੂੰਹ ਵਿੱਚੋਂ ਜਬਾੜੇ ਨੂੰ ਤੋੜ ਕੇ ਕੱਢ ਸਕਦੇ ਹਨ, ਤਾਂ ਇਹ ਉਹਨਾਂ ਦੇ ਕੰਮ ਆ ਜਾਣਗੇ। ਪਰ ਬ੍ਰਾਹਮਣ ਜਵਾਬ ਦਿੰਦੇ ਹਨ ਕਿ ਉਹਨਾਂ ਦਾ ਧਰਮ ਕਿਸੇ ਵੀ ਤਰ੍ਹਾਂ ਦਾ ਖੂਨ ਖਰਾਬੇ ਦੀ ਆਗਿਆ ਨਹੀਂ ਦਿੰਦਾ। ਤਾਂ ਕਰਨ ਆਪਣੇ ਆਪ ਆਪਣਾ ਜਬਾੜਾ ਤੋੜਦਾ ਹੈ ਤਾਂ ਖੂਨ ਵਿੱਚ ਲਿਬੜੇ ਹੋਏ ਦੰਦ ਬ੍ਰਾਹਮਣਾਂ ਨੂੰ ਪੇਸ਼ ਕਰਦਾ ਹੈ। ਉਹ ਇਹ ਦੰਦ ਲੈਣ ਤੋਂ ਇਨਕਾਰ ਕਰ ਦਿੰਦੇ ਹਨ, ਕਿਉਂਕਿ ਉਹਨਾਂ ਨੂੰ ਖੂਨ ਲੱਗਾ ਹੁੰਦਾ ਹੈ। ਉਸ ਵੇਲੇ ਕਰਨ ਜ਼ਮੀਨ ਵਿੱਚ ਤੀਰ ਮਾਰ ਕੇ ਪਾਣੀ ਕੱਢਦਾ ਹੈ ਅਤੇ ਧੋ ਕੇ ਦੰਦ ਪੇਸ਼ ਕਰਦਾ ਹੈ। ਉਸੇ ਵੇਲੇ ਭਗਵਾਨ ਕ੍ਰਿਸ਼ਨ ਅਤੇ ਅਰਜਨ ਆਪਣੇ ਅਸਲੀ ਰੂਪ ਵਿੱਚ ਆ ਜਾਂਦੇ ਹਨ ਅਤੇ ਕਰਨ ਦੀ ਪ੍ਰਸ਼ੰਸਾ ਕਰਦੇ ਹਨ ਕਿ ਮਰਨ ਵੇਲੇ ਤੱਕ ਉਸਨੇ ਆਪਣੇ ਦਾਨਵੀਰ ਹੋਣ ਦੇ ਨਾਮ ਅਤੇ ਫਰਜ਼ ਨੂੰ ਨਿਭਾਇਆ। ਅੰਤ ਕ੍ਰਿਸ਼ਨ ਉਸ ਨੂੰ ਅਸ਼ੀਰਵਾਦ ਦਿੰਦੇ ਹਨ ਅਤੇ ਕਰਨ ਆਪਣੇ ਸਵਾਸ ਤਿਆਗ ਦਿੰਦਾ ਹੈ। ਇਹ ਸੀ ਅੱਜ ਦੀਆਂ ਕਹਾਣੀਆਂ।
ਅੱਗੇ ਫਿਰ ਪੇਸ਼ ਹੋਵਾਂਗੇ ਕਿਸੇ ਹੋਰ ਕਹਾਣੀ ਨਾਲ। ਧੰਨਵਾਦ।